ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਨੇ ਆਪਾਂ ਵੀਡੀਓ ਲੈ ਕੇ amritsar shahi pagg, ਜਿਹਦੀ ਲੈਂਥ 7 ਮੀਟਰ, ਕੱਪੜਾ ਜਿਹੜਾ ਫੋਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੋਲ੍ਹ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰਕੇ ਤੇ ਲੋਡ ਕਰਕੇ ਲਗਾ ਦੇਣਾ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪੂਣੀ ਦਾ ਖੋਲ੍ਹ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚ ਪਹਿਲੇ ਪੱਲੇ ਨੂੰ ਥੋੜ੍ਹਾ ਜ਼ਿਆਦਾ ਖੋਲਾਂਗੇ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੋਂ ਜਿਹੜਾ ਲੜ ਨੂੰ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਸੈੱਟ ਕਰ ਲੈਣਾ। ਫਿਰ ਦੋ ਹੀ ਪੱਲੇ ਗਾਂਹ ਜਾ ਕੇ ਜਿਹੜਾ ਆਪਾਂ ਦੋ ਹੀ ਪੱਲਿਆਂ ਨੂੰ ਚੰਗੀ ਤਰ੍ਹਾਂ ਚੌੜਾਈ 'ਚ ਕਰਕੇ ਇੱਕ ਵਾਰ ਜਿਹੜਾ ਆਪਣਾ ਜਿਹੜਾ ਇੱਕ ਵਾਰ ਹਾਫ ਫੋਲਡ ਕਰਕੇ ਉੱਤੋਂ ਜਿਹੜਾ ਆਪਾਂ ਆਪਣਾ ਇੱਕ ਲੜ ਬਣਾ ਕੇ ਦੋ ਉਸ ਵਿੱਚ ਚੰਗੀ ਤਰ੍ਹਾਂ ਹੱਥ ਫੇਰ ਕੇ ਉਸ ਨੂੰ ਸਾਫ਼ ਕਰ ਲੈਣਾ। ਜਿੰਨੀ ਹੱਥਾਂ ਨਾਲ ਸਫਾਈ ਹੋਵੇਗੀ ਉਨੀ ਹੱਥਾਂ ਨਾਲ ਸਫਾਈ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਫਿਰ ਥੱਲੇ ਵਾਲੇ ਜਿਹੜਾ ਥੱਲੇ ਬਾਕੀ ਬਚ ਜਾਂਦਾ ਕੱਪੜਾ ਉਹਨੂੰ ਹਲਕਾ ਜਿਹਾ ਫੋਲਡ ਕਰਕੇ ਫਿਰ ਇੱਕ ਵਾਰ ਫੋਲਡ ਕਰਕੇ ਦੋ ਹੀ ਲੜ ਇਕੱਠੇ ਕਰ ਲੈਣੇ ਆ। ਦੋ ਹੀ ਲੜ ਇਕੱਠੇ ਕਰਨ ਤੋਂ ਬਾਅਦ ਤੇ ਪਹਿਲਾਂ ਉਹਨਾਂ ਫਾਸਲਾ ਘੱਟ ਰੱਖ ਕੇ ਬਾਅਦ ਵਿੱਚ ਆਪਣਾ ਜਿਹੜਾ ਉਹਦੇ ਵਿੱਚ ਬਾਜ ਫੇਰ ਕੇ ਉਹਦੀ ਜਿਹੜੇ ਉਹਦਾ ਫਾਸਲਾ ਜਿਹੜਾ ਸੈੱਟ ਕਰ ਲੈਣਾ। ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਚਾਹੁੰਦੇ ਹੋ, ਤੁਸੀਂ ਉਹਨਾਂ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ ਤੇ ਨਾਲ ਦੀ ਨਾਲ ਬਾਜ ਫੇਰ ਕੇ ਉਹਦੀ ਸਫਾਈ ਕਰ ਲੈਣੀ ਹੈ ਤੇ ਉਹਦੀ ਮੋਟਾਈ ਜਿਹੜੀ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਨਾਲ ਆਪਾਂ ਲੜ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ 'ਚ ਪਹਿਲੇ ਪੱਲੇ ਨੂੰ ਥੋੜ੍ਹਾ ਜ਼ਿਆਦਾ ਖੋਲਾਂਗੇ, ਥੋੜ੍ਹਾ ਦੂਜੇ ਪੱਲੇ ਨੂੰ ਆਪਾਂ ਥੋੜ੍ਹਾ ਜਿਹਾ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਟਕਾ ਲੈਣਾ। ਤੇ ਫਿਰ ਜਿਹੜਾ ਆਪਣੇ ਦੋ ਹੀ ਪੱਲੇ ਗਾਹਾਂ ਜਾ ਕੇ ਜਿੱਥੇ ਆਪਣੇ ਲੜ ਬਣਾਉਣੇ ਹੁੰਦੇ ਆ, ਉੱਥੋਂ ਆ ਕੇ ਜਿਹੜੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਇਕੱਠੇ ਕਰਕੇ ਲੜ ਨੂੰ ਚੌੜਾਈ 'ਚ ਕਰ ਲੈਣਾ। ਚੌੜਾਈ 'ਚ ਕਰਕੇ ਫਿਰ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਦੂਜਾ ਲੜ ਬਣਾ ਕੇ ਤੇ ਦੋ ਹੀ ਲੜ ਨੂੰ ਇਕੱਠੇ ਕਰਕੇ ਉਸੇ ਤਰੀਕੇ ਨਾਲ ਜਿੰਨੀ ਹੱਥਾਂ ਨਾਲ ਸਫਾਈ ਹੋਵੇਗੀ ਉਨੀ ਹੱਥਾਂ ਨਾਲ ਸਫਾਈ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਲੋਡ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਲਗਾ ਦੇਣਾ। ਤੇ ਜਿੰਨੇ ਆਪਾਂ ਪਹਿਲੇ ਲੜ ਦਾ ਫਾਸਲਾ ਰੱਖਿਆ, ਉਹਨਾਂ ਆਪਾਂ ਲੜ ਦਾ ਫਾਸਲਾ ਰੱਖ ਕੇ ਤੇ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ।
ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਫਿਰ ਜਿਹੜੇ ਆਪਾਂ ਲੜ ਲਏ ਸੀ, ਉਹਨਾਂ ਜਿਹੜਾ ਆਪਾਂ ਬਾਜ ਫੇਰ ਲੈਣਾ ਤੇ ਉਹਨਾਂ ਨੂੰ ਸਾਫ਼ ਕਰ ਲੈਣਾ ਤੇ ਉਹਨਾਂ ਦੀ ਜਿਹੜੀ ਸੈਟਿੰਗ ਆ ਉਹ ਵੀ ਆਪਾਂ ਕਰ ਲੈਣੀ ਆ। ਚੰਗੀ ਤਰ੍ਹਾਂ ਲੜਾਂ 'ਚ ਬਾਜ ਫੇਰ ਕੇ ਉਹਨਾਂ ਨੂੰ ਸੈੱਟ ਕਰ ਲੈਣਾ ਤੇ ਉਹਨਾਂ ਮੋਟਾਈ ਜਿਹੜੀ ਆਪਾਂ ਉਹ ਵੀ ਆਪਾਂ ਜਿਹੜੀ ਸੈੱਟ ਕਰ ਲੈਣੀ ਆ। ਤੇ ਉੱਤੋਂ ਵੀ ਜਿਹੜੇ ਲੜ ਨੇ ਆ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਹੋਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਥੋੜ੍ਹਾ ਜ਼ਿਆਦਾ ਖੋਲ੍ਹ ਲੈਣਾ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਸੈੱਟ ਕਰ ਲੈਣਾ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੇ ਸੈੱਟ ਕਰਕੇ ਤੇ ਲੜ 'ਚ ਜਿਹੜੇ ਆਪਾਂ ਦੋ ਲੜ ਬਣਾ ਲੈਣੇ ਆ। ਉੱਤੇ ਜਿਹੜੀ ਆਪਣੀ ਮੋਟਾਈ ਹੁੰਦੀ ਆ, ਉੱਥੋਂ ਜਿਹੜਾ ਆਪਾਂ ਲੜ ਨੂੰ ਫੋਲਡ ਕਰਕੇ ਤੇ ਉਹਦੀ ਜਿਹੜੀ ਆਪਣਾ ਇੱਕ ਲੜ ਬਣਾਉਣਾ ਹੈ। ਫਿਰ ਥੱਲੜੇ ਪੱਲੇ ਵਿੱਚੋਂ ਥੱਲੇ ਜਿਹੜਾ ਬਾਕੀ ਦਾ ਪੱਲਾ ਬਚਣਾ ਹੁੰਦਾ, ਉਹਨਾਂ ਨਾਲ ਜਿਹੜਾ ਆਪਾਂ ਦੂਜਾ ਲੜ ਬਣਾਉਣਾ ਹੈ। ਤੇ ਦੋ ਹੀ ਲੜ ਇਕੱਠੇ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰ ਲੈਣਾ ਹੈ। ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਸੈੱਟ ਕਰਕੇ ਤੇ ਆਪਾਂ ਪਹਿਲਾਂ ਉਹਦਾ ਫਾਸਲਾ ਘੱਟ ਰੱਖ ਕੇ ਬਾਅਦ ਵਿੱਚ ਜਿਹੜਾ ਆਪਾਂ ਉਹਨਾਂ ਦਾ ਫਾਸਲਾ ਜਿਹੜਾ ਆਪਾਂ ਵਧਾ ਦੇਣਾ ਹੈ ਬਾਜ ਫੇਰ ਕੇ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਜਿਹੜੇ ਸੈੱਟ ਕਰ ਲੈਣੇ ਹਨ। ਤੇ ਨੋਕ ਤੋਂ ਵੀ ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਹੋਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਥੋੜ੍ਹਾ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਵੀ ਸੈੱਟ ਕਰ ਲੈਣਾ ਹੈ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਉਹ ਵੀ ਕਰ ਲੈਣੀ ਹੈ।
ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਸੈੱਟ ਕਰ ਲੈਣਾ ਤੇ ਫਿਰ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਜਿਹੜੀ ਆਪਣੀ ਮੋਟਾਈ ਹੁੰਦੀ ਆ ਉੱਥੋਂ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਆਪਣਾ ਜਿਹੜਾ ਇੱਕ ਲੜ ਬਣਾ ਕੇ ਫਿਰ ਥੱਲੇ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਤੇ ਫਿਰ ਜਿਹੜਾ ਆਪਾਂ ਲੜਾਂ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਸੈੱਟ ਕਰਕੇ ਸਾਫ਼ ਕਰਕੇ ਲਗਾ ਦੇਣਾ ਲੜ ਨੂੰ। ਤੇ ਨਾਲ ਦੀ ਨਾਲ ਉੱਤੇ ਲੜਾਂ ਦੀ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਜਿਹੜੇ ਆਪਣੇ ਲੜ ਲਏ ਸੀ ਉਹਨਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰ ਲੈਣਾ, ਉੱਤਲੇ ਲੜ ਨੇ ਜਿਹੜੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਫਿਰ ਆਪਾਂ ਅਗਲਾ ਲੜ ਲਾਉਣਾ, ਛੇਵਾਂ ਲੜ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਹੋਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਤੇ ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰਾਂ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਸੈੱਟ ਕਰਨਾ ਹੈ। ਚਾਰਾਂ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੇ ਸੈੱਟ ਕਰਕੇ ਤੇ ਲੜ ਨੂੰ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਸਾਫ਼ ਕਰਕੇ ਫਿਰ ਨੱਕ ਦੀ ਜਿਹੜਾ ਆਪਾਂ ਲੜ ਨੂੰ ਫੋਲਡ ਕਰ ਦੇਣਾ ਹੈ। ਨੱਕ ਦੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਕੇ ਤੇ ਜਿੰਨਾ ਆਪਾਂ ਲੜਾਂ ਦਾ ਫਾਸਲਾ ਰੱਖਿਆ ਉਨਾ ਆਪਾਂ ਲੜ ਦਾ ਫਾਸਲਾ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਸੈੱਟ ਕਰਕੇ ਤੇ ਪੇਚ ਨੇ ਜਿਹੜੇ ਆਪਾਂ ਉਹ ਸੈੱਟ ਕਰਕੇ ਜਿਹੜਾ ਆਪਾਂ ਲੜ ਲੋਡ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ।
ਤੇ ਨੋਕ ਤੋਂ ਜਿਹੜੇ ਲੜ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਨੇ। ਤੇ ਲੜਾਂ 'ਚ ਵਾਜ ਵੀ ਫੇਰ ਲੈਣਾ ਤੇ ਉਹਨਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰ ਲੈਣਾ ਹੈ। ਤੇ ਨਾਲ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਫਿਰ ਜਿਹੜਾ ਆਪਾਂ ਪੱਗ ਪੈਨ ਲਗਾਉਣਾ, ਨੱਕ ਦੀ ਜਿਹੜਾ ਆਪਾਂ ਪੱਗ ਪੈਨ ਲਗਾਉਣਾ ਹੈ। ਨੱਕ ਦੀ ਜਿਹੜਾ ਆਪਾਂ ਲੜ ਨੂੰ ਪੱਗ ਪੈਨ ਲਗਾਉਣਾ ਤੇ ਜਿਹੜਾ ਆਪਣਾ ਛੇਵਾਂ ਲੜ ਸੀ ਉਹਦੇ ਉੱਤੇ ਜਿਹੜਾ ਆਪਾਂ ਪੱਗ ਪੈਨ ਲਗਾ ਕੇ ਤੇ ਫਿਰ ਆਪਾਂ ਕਲਗੀ ਲੜ ਲਗਾਉਣਾ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਤੇ ਚੰਗੀ ਤਰ੍ਹਾਂ ਚੌੜਾਈ 'ਚ ਲੈ ਕੇ ਆਉਣਾ। ਇੱਕ ਟੈਪ ਦੀ ਉਹਦੀ ਪੂਣੀ ਬਣਾ ਕੇ ਬੈਕ ਤੋਂ ਚੌੜਾਈ 'ਚ ਲਿਆ ਕੇ ਮੂਹਰੇ ਲਿਆ ਕੇ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਤੇ ਉਸ ਨੂੰ ਸੈੱਟ ਕਰ ਲੈਣਾ ਹੈ। ਉਹਨੂੰ ਸੈੱਟ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਜਿਹੜੇ ਉੱਤੇ ਵਾਲ ਰਹਿੰਦੇ ਉਹਨਾਂ ਆਪਾਂ ਬਾਜ ਨਾਲ ਕੱਢ ਲੈਣਾ ਹੈ। ਫਿਰ ਪੱਗ ਪੇ ਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ ਹੈ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿੰਨੀ ਉਹਦੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰਕੇ ਤੇ ਵਲ ਪੈਂਦੇ ਹੋਣਗੇ ਉਹਨਾਂ ਨੂੰ ਲੋਡ ਕਰਕੇ ਜਿਹੜਾ ਲੜ ਨੂੰ ਦੱਬ ਦੇਣਾ ਉੱਤੇ। ਜੇ ਤੁਹਾਡਾ ਲੜ ਖਿਸਕ ਜਾਂਦਾ ਤੁਸੀਂ ਇੱਕ ਜਾਂ ਦੋ ਪੱਗ ਪੈਣੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਫਿਰ ਜਿਹੜਾ ਆਪਾਂ ਇਹ ਤੋਂ ਬਾਅਦ ਸਿਰ ਢਕਣਾ, ਜਿਹੜਾ ਆਪਾਂ ਪਹਿਲੇ ਹਿੱਸੇ ਦੇ ਸੈਂਟਰ 'ਚ ਉਹਨੂੰ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਕੇ ਤੇ ਜਿਹੜਾ ਆਪਾਂ ਸਿਰੋਂ ਕਵਰ ਕਰ ਲੈਣਾ ਹੈ। ਜਲਦੀ ਹੀ ਨੂੰ ਲੈ।